ਸਤਿ ਸ਼੍ਰੀ ਅਕਾਲ ਜੀ, ਅਸੀਂ ਅਲੀਸ਼ੇਰ ਕੱਪੜੇ ਵਾਲੇ ਭੀਖੀ। ਅੱਜ ਅਸੀਂ ਲੈ ਕੇ ਆਏ ਮੇਰੀਆਂ ਭੈਣਾਂ ਵਾਸਤੇ ਅਲਪੈਨ ਦੇ ਸਰਦੀ ਵਾਲੇ ਸੂਟ ਜੀ। ਕਲਰ ਡਿਜ਼ਾਈਨ ਚੈੱਕ ਕਰੀ ਚੱਲਿਓ, ਸਕਰੀਨਸ਼ਾਟ ਲਈ ਚੱਲਿਓ ਜੀ ਤੇ ਸਾਨੂੰ WhatsApp order ਕਰੀ ਚੱਲਿਓ। ਸਕਰੀਨ ਦੇ ਉੱਪਰ ਨੰਬਰ ਦਿੱਤਾ ਹੋਇਆ ਜੀ। 400 ਰੁਪਏ ਦਾ ਸਿਰਫ ਰੇਟ ਆ ਜੀ। ਇੱਕ ਸੂਟ ਦੀ ਸ਼ਿਪਿੰਗ 50 ਰੁਪਏ ਆ, ਦੋ ਦੀ 80 ਆ, ਤਿੰਨ ਦੀ 100 ਆ ਜੀ। ਮਾਰਕੀਟ ਦੇ ਵਿੱਚ ਜਿਹੜਾ ਇਹਦਾ ਮੁੱਲ ਆ ਜੀ 600, 650 ਰੁਪਏ ਆ ਜੀ ਅਤੇ ਆਪਣਾ ਹੈਗਾ 400 ਰੁਪਏ ਸਿਰਫ। ਜਿਹੜਾ ਵੀ ਤੁਹਾਨੂੰ ਕਲਰ ਡਿਜ਼ਾਈਨ ਪਸੰਦ ਆਊਗਾ, ਸਕਰੀਨਸ਼ਾਟ ਲੈ ਲਿਓ ਜੀ, ਸਾਨੂੰ WhatsApp order ਕਰ ਦਿਓ। ਮਿਲਣਗੇ ਤੁਹਾਨੂੰ ਅਲੀਸ਼ੇਰ ਵਾਲਿਆਂ ਦੇ ਥਾਣਾ ਰੋਡ ਭੀਖੀ ਤੋਂ ਜੀ। ਜਿਹੜਾ ਵੀ ਤੁਹਾਨੂੰ ਕਲਰ ਡਿਜ਼ਾਈਨ ਪਸੰਦ ਆਊਗਾ ਜੀ, ਸਕਰੀਨਸ਼ਾਟ ਲੈ ਲਿਓ ਜੀ। ਅਲਪੈਨ ਕੱਪੜਾ ਹੁੰਦਾ ਜੀ ਇਹ ਸਰਦੀ ਵਾਲਾ ਤੇ ਮੇਰੀ ਭੈਣਾਂ ਵਾਸਤੇ ਸਪੈਸ਼ਲੀ ਆਫਰ ਲੈ ਕੇ ਆਏ 400 ਰੁਪਏ ਵਿੱਚ ਸਿਰਫ। ਜਿਹੜਾ ਵੀ ਤੁਹਾਨੂੰ ਡਿਜ਼ਾਈਨ ਪਸੰਦ ਆਊਗਾ ਜੀ, ਸਕਰੀਨਸ਼ਾਟ ਲੈ ਕੇ ਸਾਨੂੰ WhatsApp order ਕਰ ਦਿਓ ਜੀ। ਸਕਰੀਨ ਦੇ ਉੱਪਰ ਨੰਬਰ ਦਿੱਤਾ ਹੈ। 400 ਰੁਪਏ, ਸਿਰਫ 400 ਜੀ। ਇੱਕ ਸੂਟ ਦੀ ਸ਼ਿਪਿੰਗ 50 ਜੀ, ਦੋ ਦੀ 80, ਤਿੰਨ ਦੀ 100 ਆ ਜੀ। ਜਿਹੜਾ ਵੀ ਤੁਹਾਨੂੰ ਡਿਜ਼ਾਈਨ ਪਸੰਦ ਆਊਗਾ ਜੀ, ਸਕਰੀਨਸ਼ਾਟ ਲੈ ਲਿਓ ਜੀ, ਸਾਨੂੰ WhatsApp order ਕਰ ਦਿਓ ਜੀ। ਸਕਰੀਨ ਦੇ ਉੱਪਰ ਨੰਬਰ ਦਿੱਤਾ ਹੋਇਆ ਜੀ। ਕਲਰ ਡਿਜ਼ਾਈਨ ਬਹੁਤ ਹੀ ਸਾਰੇ ਬਹੁਤ ਪਿਆਰੇ ਨੇ ਜੀ। ਅਲਪੈਨ ਕੱਪੜਾ ਹੁੰਦਾ ਜੀ, ਕਲਰ ਨਹੀਂ ਫੇਡ ਹੁੰਦਾ, ਬੁਰ ਵਗੈਰਾ ਨਹੀਂ ਆਉਂਦਾ ਜੀ, ਕੁਝ ਵੀ ਨਹੀਂ ਆਉਂਦਾ ਹੈਗਾ ਜੀ। ਇੱਕ ਵਾਰੀ ਫਿਰ ਕਲਰ ਡਿਜ਼ਾਈਨ ਚੈੱਕ ਕਰ ਲਓ ਜੀ। ਜਿਹੜਾ ਵੀ ਤੁਹਾਨੂੰ ਡਿਜ਼ਾਈਨ ਪਸੰਦ ਆਊਗਾ ਜੀ, ਸਕਰੀਨਸ਼ਾਟ ਲੈ ਲਿਓ ਜੀ। ਕਲਰ ਡਿਜ਼ਾਈਨ ਬਹੁਤ ਪਿਆਰੇ ਨੇ। ਸਾਨੂੰ WhatsApp order ਕਰ ਦਿਓ ਜੀ, ਸਕਰੀਨ ਦੇ ਉੱਪਰ ਨੰਬਰ ਦਿੱਤਾ ਹੋਇਆ। ਮੇਰੀ ਭੈਣਾਂ ਨੂੰ ਇੱਕ ਬੇਨਤੀ ਹੈ, ਸਾਨੂੰ ਆਰਡਰ WhatsApp ਹੀ ਕਰਿਆ ਕਰੋ, ਨੰਬਰ ਉੱਪਰ ਦਿੱਤਾ ਹੋਇਆ ਜੀ। ਕੱਪੜਾ ਬਹੁਤ ਵਧੀਆ ਜੀ, ਕਲਰ ਡਿਜ਼ਾਈਨ ਵੀ ਬਹੁਤ ਸਾਰੇ ਵਧੀਆ ਨੇ ਇਹਦੇ। ਬੁਰ ਵਗੈਰਾ ਕੁਝ ਵੀ ਨਹੀਂ ਹੁੰਦਾ ਕਿ ਨਾ ਰੰਗ ਫਿੱਟੇ ਨਾ ਬੁਰਾ ਹੋਵੇ ਜੀ। 400 ਰੁਪਏ ਦਾ ਰੇਟ ਆ ਜੀ। ਇੱਕ ਸੂਟ ਦੀ ਸ਼ਿਪਿੰਗ 50 ਜੀ, ਦੋ ਦੀ 80, ਤਿੰਨ ਦੀ 100 ਆ ਜੀ।